ਸੰਜੀਵ ਜੀ ਇਹ ਤੁਹਾਨੂੰ ਪਤਾ ਹੀ ਆ ਕਿ ਅਸੀਂ ਮਾਰਕਰ ਮਿਲਣੀ ਰੱਖੀ ਸੀ ਤੇ ਕੰਮ ਦਾ ਵੀ ਸਮਾਂ ਜਿਹੜਾ ਮੈਂ ਕਹਿੰਨਾ ਨਾ ਮਜ਼ਦੂਰ ਕੋਲੇ ਟਾਈਮ ਹੈ ਨਾ ਕਿਸਾਨ ਕੋਲੇ ਹੈ ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿੜਬੇ ਦੀ ਸੰਗਤ ਦਾ ਜਿਨ੍ਹਾਂ ਨੇ ਕਿ ਮੇਰੀ ਅੱਧੇ ਦੇ ਅੱਧੇ ਬੋਲ ਦੇ ਨਾਲ ਹੀ ਦੇਖੋ ਕਿੰਨੇ ਸੰਗਰੂਰ ਦੇ ਪਿੰਡ ਛਾਜਲੀ ਚ ਅਕਾਲੀ ਦਲ ਦੀ ਵੱਡੀ ਮੀਟਿੰਗ ਨੂੰ ਅਕਬਾਲ ਸਿੰਘ ਚੋਂਦਾ ਨੇ ਕੀਤਾ ਸੰਬੋਧਨ ਜਿੱਥੇ ਚੋਣ ਅਖਾੜਾ ਪੱਕ ਚੁੱਕਿਆ ਹੈ ਉੱਥੇ ਹੀ ਸੰਗਰੂਰ ਦੇ ਵਿੱਚ ਪਿੰਡ-ਪਿੰਡ ਜਾ ਕੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ ਉਧਰ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਚੁੰਦਾ ਅੱਜ ਪਿੰਡ ਛਾਂਝਲੀ ਪਹੁੰਚੇ ਨੇ ਜਿੱਥੇ ਨੌਜਵਾਨਾਂ ਦਾ ਵੱਡਾ ਇਕੱਠ ਰੈਲੀ ਦਾ ਰੂਪ ਧਾਰਨ ਕਰ ਗਿਆ ਜਿਸ ਦੀ ਅਗਵਾਈ ਹਲਕਾ ਇੰਚਾਰਜ ਗੁਲਜ਼ਾਰੀ ਮੁੰਕ ਨੇ ਕੀਤੀ ਹੈ ਇਸ ਮੌਕੇ ਗੁਲਜ਼ਾਰੀ ਮੁੰਕ ਤੇ ਹਰਪਾਲ ਸਿੰਘ ਖੜਿਆਲ ਨੇ ਇਕੱਠ ਕੀਤਾ ਜਿਸ ਵਿੱਚ ਨੌਜਵਾਨ ਵੱਡੀ ਗਿਣਤੀ ਵਿੱਚ ਸ਼ਾਮਿਲ ਹੋਏ ਨੇ ਜੇ ਪੰਥਰੀਆਂ ਰਵਾਇਤਾਂ ਪੰਥ ਦੇ ਮਸਲੇ ਹੱਲ ਕਰਵਾਉਣੇ ਨੇ ਤਾਂ ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਆ ਸ਼ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਔਰ ਪੰਥ ਨੂੰ ਬਚਾ ਸਕਦੀ ਆ ਉਸ ਭਾਵਨਾ ਦੇ ਤਹਿਤ ਪੰਜਾਬ ਦੇ ਲੋਕ ਦੁਆਰਾ ਉੱਠੇ ਨੇ ਇਹ ਕਿਸਾਨੀ ਦੇ ਮਸਲੇ ਕੋਈ ਹੱਲ ਕਰ ਸਕਦਾ ਜੇ ਉਹਨਾਂ ਦੀ ਕੋਈ ਲੜਾਈ ਸਹੀ ਮੈਨਾਂ ਚ ਲੜ ਸਕਦਾ ਤਾਂ ਉਹ ਅਕਾਲੀ ਦਲ ਲੜ ਸਕਦਾ ਸੋ ਅੱਜ ਪੰਜਾਬ ਦੁਆਰਾ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਸ਼ਰੋਮਣੀ ਅਕਾਲੀ ਦਲ ਦਾ ਰਾਜ ਭਾਗ ਔਰ ਪਾਰਲੀਮੈਂਟ ਜਿਹੜੇ ਮੈਂਬਰ ਨੇ ਉਹਨਾਂ ਦੇ ਦੇਖਣਾ ਚਾਹੁੰਦਾ ਸਾਨੂੰ ਇਹ ਪ੍ਰਭਾਵ ਆ ਜਿਹੜਾ ਪਿੰਡਾਂ ਦੀਆਂ ਮੀਟਿੰਗਾਂ 'ਚ ਵੀ ਔਰ ਅਜਦੜਵਾ ਹਲਕੇ ਦੇ ਵਰਕਰ ਮੀਟਿੰਗਾਂ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ। ਮਾਹੌਲ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਜਿਸ ਤਰ੍ਹਾਂ ਸਾਰੀਆਂ ਸਿਆਸੀ ਪਾਰਟੀਆਂ ਨੇ ਉਮੀਦਵਾਰ ਉਤਾਰਤੇ ਨੇਗੇ। ਖੈਰਾ ਨੇ ਜਿਹੜੇ ਉਮੀਦ ਪਿਆਰ ਤੇ ਵੀ ਸਵਾਲ ਚੁੱਕਰੇ ਨੇ ਲਗਾਤਾਰ ਤੋਂ ਸਾਨੂੰ ਮਾਹੌਲ ਆ ਜਿਹੜਾ ਕਾਲਜਲ ਦਾ ਕਿਸ ਤਰ੍ਹਾਂ ਦਿਖ ਰਿਹਾ ਹੈ। ਦੇਖੋ ਸਵਾਲ ਚੁੱਕਣਾ ਹੈ। ਸਵਾਲ ਤਾਂ ਇਹਨਾਂ ਤੇ ਸਾਰਿਆਂ ਤੇ ਜਨੇ ਮਰਜ਼ੀ ਚੁੱਕੀ ਜਾਓ। ਇਹਨਾਂ ਦੀ ਕਾਰਗੁਜ਼ਾਰੀ ਕੀ ਹੈ? ਨਾ ਮੀਤੇਰ ਸਾਹਿਬ ਦੀ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ। ਨਾ ਖੈਰਾ ਸਾਹਿਬ ਦੀ ਕੋ ਹਲਕੇ ਨੂੰ ਸਾਡੇ ਇਲਾਕੇ ਨੂੰ ਕੋਈ ਦੇਣ ਹੈ ਸੋ ਇਸ ਦੋਨੋਂ ਪਾਰਟੀਆਂ ਬ੍ਰਾਹਮਾ ਰਚ ਰਹੀਆਂ ਨੇ ਜਿਨ੍ਹਾਂ ਦੀ ਇੱਕ ਗੇਮ ਹੈ ਚੰਡੀਗੜ੍ਹ ਜਾ ਕੇ ਝਾੜੂ ਵਾਲੇ ਕਹਿੰਦੇ ਨੇ ਵੋਟਾਂ ਕਾਂਗਰਸ ਨੂੰ ਪਾਓ ਹਰਿਆਣੇ 'ਚ ਕਹਿੰਦੇ ਨੇ ਜਾ ਕੇ ਕਾਂਗਰਸ ਨੂੰ ਪਾਓ ਦਿੱਲੀ 'ਚ ਕਾਂਗਰਸ ਕਹਿੰਦੀ ਐ ਝਾੜੂ ਵਾਲਿਆਂ ਨੂੰ ਪਾਓ ਗੁਜਰਾਤ 'ਚ ਕਹਿੰਦੇ ਨੇ ਇੱਕ ਦੂਜੇ ਨੂੰ ਪਾਓ ਇੱਥੇ ਇਹ ਸੀਟਾਂ ਦਾ ਲੈਣ ਦੇਣ ਨਹੀਂ ਕਰ ਸਕੇ ਬਾਕੀ ਇਹਨਾਂ ਦੀ ਅੰਡਰਸਟੈਂਡਿੰਗ ਇੱਕੋ ਹੀ ਆ ਕੈਂਡੀਡੇਟ ਇੱਕ ਦੂਜੇ ਨੂੰ ਸੋਸ ਸਮਝ ਕੇ ਦਿੱਤੇ ਗਏ ਨੇ ਔਰ ਇਹ ਸਾਰਾ ਪਲਾਨਡ ਪ੍ਰੋਗਰਾਮ ਹੈ ਐਵੇਂ ਜਿਹੜਾ ਇੱਕ ਦੂਜੇ ਦੇ ਖਿਲਾਫ ਬੋਲਦੇ ਵੀ ਨੇ ਉਹ ਵੀ ਡਰਾਮਾ ਹੀ ਹੈ ਕੋਈ ਇੱਕੋ ਹੀ ਨੇ ਦੋਨੋਂ ਪਾਰਟੀਆਂ ਚੁੱਦਾ ਸਾਹਿਬ ਜਿਹੜੇ ਜ਼ਿਲੇ ਦੀ ਨੁਮਾਇੰਦਗੀ ਵੀ ਕਰਦੇ ਰਹੇ ਨੇ ਕਿ ਕੀ ਨਜ਼ਰ ਆ ਰਿਹਾ ਜਿਹੜੀ ਹਜੇ ਤੱਕ ਸਮੂਹ ਦੇ ਵਿੱਚ ਘਾਟ ਨਜ਼ਰ ਆ ਰਹੀ ਹੈ ਤੁਹਾਨੂੰ ਸਾਨੂੰ ਕੋਈ ਘਾਟ ਨਜ਼ਰ ਹੀ ਨਹੀਂ ਆਉਂਦੀ ਸੰਗਰੂਰ ਚ ਕਾਦੀ ਘਾਟ ਨਜ਼ਰ ਆਉਂਦੀ ਹੈ ਜੀ ਸਾਰੇ ਵਰਕਰ ਇਕਜੁੱਟ ਨੇ ਔਰ ਬਹੁਤ ਵੱਡੀ ਸਾਨੂੰ ਉਮੀਦ ਹੈ ਕਿ ਅਸੀਂ ਲੀਡ ਨਾਲ ਕਿ ਅਸੀਂ ਵਰਕਰ ਮਿਲਣੀ ਰੱਖੀ ਸੀ ਤੇ ਕੰਮ ਦਾ ਵੀ ਸਮਾਂ ਜਿਹੜਾ ਮੈਂ ਕਹਿੰਨਾ ਨਾ ਮਜ਼ਦੂਰ ਕੋਲੇ ਟਾਈਮ ਹੈ ਨਾ ਕਿਸਾਨ ਕੋਲੇ ਹੈ ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿਰਵੇ ਦੀ ਸੰਗਤ ਦਾ ਜਿਨ੍ਹਾਂ ਨੇ ਕੀ ਮੇਰੀ ਅੱਧੇ ਦੇ ਅੱਧੇ ਬੋਲ ਦੇ ਨਾਲ ਹੀ ਦੇਖੋ ਕਿੰਨੇ ਭਾਰੀ ਮਾਤਰਾ ਵਿੱਚ ਇਕੱਠ ਕੀਤਾ ਸੋ ਮੈਂ ਕਹਿ ਸਕਦਾ ਕਿ ਅੱਜ ਜਿਹੜੀ ਸਾਡੀ ਵਰਕਰ ਮਿਲਣੀ ਰੱਖੀ ਗਈ ਹੈ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਜੈਰੀ ਜੀ ਦੇਖੋ ਅੱਜ ਅੱਧ ਤੋਂ ਵੱਧ ਨੌਜਵਾਨ ਨੇ ਸਾਡੇ ਕਿਉਂਕਿ ਉਹਨਾਂ ਨੂੰ ਵਰਤ ਚੁੱਕਿਆ ਹੋਏ ਇਹਨਾਂ ਨੂੰ ਆਮ ਆਦਮੀ ਵਾਲੇ ਨੂੰ ਮੈਂ ਆਮ ਆਦਮੀ ਦਾ ਬਾਈ ਕਹਿੰਦਾ ਨਹੀਂ ਹੁੰਦਾ ਇਹ ਖਾਸ ਆਦਮੀ ਵਾਲੇ ਨੂੰ ਕਿਉਂਕਿ ਇਹ ਦਿੱਲੀ ਦੀ ਪਾਰਟੀ ਹੈ ਇਹ ਪੰਜਾਬ ਦੀ ਪਾਰਟੀ ਨਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਪੰਜਾਬ ਦੀ ਮਾਂ ਪਾਰਟੀ ਹੈ ਖੇਤਰੀ ਪਾਰਟੀ ਹੈ ਤੇ ਤੁਸੀਂ ਦੇਖਿਆ ਹੋਊਗਾ ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ ਉਹ ਸੂਬਾ ਕਾਮਯਾਬ ਹੈ ਇਸਾਕੀ ਸਾਰਿਆਂ ਦਾ ਬੁਰਾ ਹਾਲ ਹੈ ਤੁਸੀਂ ਦੇਖਿਆ ਕਿ ਲੋਕ ਜਿਹੜੇ ਨੌਜਵਾਨ ਆ ਮੁੰਡੇ ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਵਾਪਸ ਆ ਰਹੇ ਜਿਹੜੇ ਸ਼ੁਰੂਆਤ ਹੋਈ ਇੱਕ ਵੱਡੀ ਮੀਟਿੰਗ ਦੀ ਤਾਂ ਹਲਕਿਆਂ ਦੇ ਵਿੱਚ ਇਸੇ ਤਰ੍ਹਾਂ ਦੌਰ ਚੱਲਣਾ ਜਿਹੜਾ ਕਿ ਦੇਖੋ ਆ ਹੁਣ ਜਿੱਡਾ ਵੀ ਟਾਈਮ ਹੈਗਾ ਹੁਣ ਇਸੇ ਤਰ੍ਹਾਂ ਹਲਕਿਆਂ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਇਦੂ ਵੀ ਭਰਮੀਆਂ ਮੀਟਿੰਗਾਂ ਹੋਣੀਆਂ ਤੇ ਆਨ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੇ ਇੱਥੇ ਮੀਟਿੰਗ ਹੋਊਗੀ ਹੋਰ ਤੇ ਉਹ ਵੀ ਇਸ ਤੋਂ ਵੱਡਾ ਰੂਪ ਧਾਰਨ ਕਰੂਗੀ। ਮੈਂ ਨਰਾਜ਼ਗੀ ਜਿਹੜੀ ਥੋੜੀ ਜਿਹੀ ਜਤਾਈ ਜਾ ਰਹੀ ਸੀ ਕੁਝ ਔਕਾਲੀ ਦਲ ਦੇ ਵਰਕਰਾਂ ਦੇ ਵਿੱਚ ਕਹਿ ਸਕਦਿਆਂ ਕਿਤਨਾ ਕਿਤਨੀ ਕੀ ਲੱਗਦਾ ਕਿ ਜਿਹੜਾ ਹੈ ਉਹ ਹੁਣ ਤੁਸੀਂ ਉਹਨਾਂ ਨੂੰ ਨਾਲ ਤੋਰ ਸਕੋ। ਦੇਖੋ ਪਾਰਟੀ ਹੈ ਜੀ ਇਹ ਮੇਰੇ ਨਾਲ ਨਰਾਜ਼ਗੀ ਹੋ ਸਕਦੀ ਹੈ ਪਰ ਪਾਰਟੀ ਨਾਲ ਕਿਸੇ ਦੀ ਨਰਾਜ਼ਗੀ ਨਹੀਂ ਹੈਗੀ। ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਹੈ ਸੋ ਆਓ ਸਾਰੇ ਰਲ ਮਿਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਇਕਵਾਲ ਸਿੰਘ ਜੀ ਝੁੰਦਾ ਸਾਹਿਬ ਨੂੰ ਜਿਤਾਈਏ ਤੇ ਪਾਰਲੀਮੈਂਟ ਦੇ ਵਿੱਚ ਭੇਜੀਏ ਤਾਂ ਜੋ ਸਾਡੇ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕੇ ਤੁਹਾਨੂੰ ਇਹੀ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਮੇਰੀ ਕਿ ਤੁਸੀਂ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਕਿਉਂਕਿ ਇਹ ਖਾਸ ਆਦਮੀ ਆਲੇ ਤੁਸੀਂ ਵਰਤ ਕੇ ਦੇਖ ਲੇ ਇਹ ਕੱਲੇ ਦਿੱਲੀ ਜੋਗੇ ਰਹਿ ਗਏ ਇਹ ਆਪਣੇ ਪੰਜਾਬ ਦਾ ਕੁਝ ਨਹੀਂ ਕਰ ਸਕਦੇ ਸੋ ਸਾਰਿਆਂ ਨੂੰ ਹੱਥ ਜੋੜ ਕੇ ਪੀ ਲੈ ਕਿ ਵੱਧ ਤੋਂ ਵੱਧ ਸੋਮਣੇ ਅਕਾਲੀ ਦਲ ਦਾ ਸਾਥ ਦਿਓ ਤੇ ਇਕਬਾਲ ਸਿੰਘ ਚੁੰਦਾ ਸਾਹਿਬ ਨੂੰ ਜਿੱਤ ਜਿਤਾ ਕੇ ਆਪਾਂ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬਣਾ ਕੇ ਭੇਜੀਏ ਖੜਿਆਲ ਚੇਅਰਮੈਨ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਸਨਾਮ ਤੇ ਮੈਂ ਪੀਐਸਸੀ ਦਾ ਮੈਂਬਰ ਹਾਂ ਜੀ ਦੇਖੋ ਅੱਜ ਸਾਡੇ ਹਲਕਾ ਦਿੜਬੇ ਦੀ ਵਰਕਰ ਮਿਲਣੀ ਮੀਟਿੰਗ ਰੱਖੀ ਗਈ ਸੀਗੀ ਜੋ ਕਿ ਰੈਲੀ ਦਾ ਰੂਪ ਧਾਰਨ ਕਰ ਚੁੱਕੀ ਹੈ ਤੁਸੀਂ ਨੇ ਦੇਖਿਆ ਜੀ ਭਾਰੀ ਇਕੱਠ ਹੋਇਆ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਗੱਲ ਸ਼ੁਰੂ ਕਰ ਚੁੱਕੇ ਨੇ ਤੇ ਸਰਦਾਰ ਇਕਵਾਲ ਸਿੰਘ ਝੁੰਦਾ ਦੇ ਹੱਕ ਦੇ ਵਿੱਚ ਦੜਵਾ ਹਲਕਾ ਬਹੁਤ ਵੱਡੀ ਲੀਡ ਕੱਢੇਗਾ ਜੀ ਜੀ ਪਹਿਲੀ ਮੀਟਿੰਗ ਸੀ ਅੱਜ ਕਿਸ ਤਰ੍ਹਾਂ ਦੇਖਦੇ ਹੋ ਸ਼ਾਹ ਕੀ ਮਿਲ ਨੌਜਵਾਨ ਅਜਿਹਾ ਹਾਂ ਜੀ ਅੱਜ ਸਾਡੀ ਹਲਕੇ ਦੀ ਪਹਿਲੀ ਮੀਟਿੰਗ ਸੀਗੀ ਵੱਡੀ ਤਦਾਦ ਦੇ ਵਿੱਚ ਨੌਜਵਾਨ ਵੀ ਆਏ ਨੇ ਤੇ ਬਜ਼ੁਰਗ ਵੀ ਆਏ ਨੇ ਸਾਰੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਨੂੰ ਪਿੰਡਾਂ ਦੇ ਵਿੱਚੋਂ ਲੋਕ ਤਿਆਰ ਨੇ ਇਸ ਮੀਟਿੰਗ ਨੂੰ ਦੇਖ ਕੇ ਇਸ ਮੀਟਿੰਗ ਤੋਂ ਬਾਅਦ ਇਹ ਗੱਲ ਸਿੱਧ ਹੋ ਗਈ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਪਹਿਲੇ ਦੋ ਦਿਨ ਦੁਬਾਰਾ ਨਾ ਯੂਥ ਨੂੰ ਕੀ ਹੋ ਗਿਆ ਸੀ ਉਹਨਾਂ ਨੇ ਝੂਠ ਬਹੁਤ ਜ਼ਿਆਦਾ ਬੋਲਿਆ ਸੀਗਾ ਉਹਨਾਂ ਨੇ ਇੰਨਾ ਜ਼ਿਆਦਾ ਝੂਠ ਬੋਲਤਾ ਪੰਜਾਬੀਆਂ ਨੂੰ ਕਿ ਪੰਜਾਬੀ ਲੋਕ ਜਜ਼ਬਾਤੀ ਵੀ ਹੁੰਦੇ ਨੇ ਤੇ ਅਣਖੀ ਵੀ ਹੁੰਦੇ ਨੇ ਪੰਜਾਬੀ ਲੋਕ ਜਜ਼ਬਾਤ ਦੇ ਵਿੱਚ ਆ ਗਏ ਵੀ ਉਹ ਪਤਾ ਨਹੀਂ ਕੋਈ ਨਮਈ ਕੋਈ ਕਿਹੜੀ ਕ੍ਰਾਂਤੀ ਲੈ ਕੇ ਆਉਣਗੇ ਜਾਂ ਕੀ ਸਵਾਰਨਗੇ ਪਰ ਉਹ ਝੂਠ ਨਿਕਲਿਆ ਹੁਣ ਆ ਗਈ ਪੰਜਾਬੀਆਂ ਦੀ ਅਣਖ ਤੇ ਗੱਲ ਹੁਣ ਪੰਜਾਬੀ ਆਪ ਦੀ ਅਣਖ ਦੇ ਨਾਲ ਜਿਵੇਂ ਸਾਡੇ ਖੂਨ ਦੇ ਵਿੱਚ ਹੈ ਉਸੇ ਤਰ੍ਹਾਂ ਹੀ ਝਾੜੂ ਵਾਲਿਆਂ ਨੂੰ ਜਵਾਬ ਦੇਣਗੇ ਜਿਵੇਂ ਉਹ ਗੱਲਾਂ ਕਰਦੇ ਹੁੰਦੇ ਸੀ ਹੁਣ ਉਹਨਾਂ ਨੂੰ ਉਹ ਗੱਲਾਂ ਦੇਣੀਆਂ ਪੈ ਰਹੀਆਂ ਨੇ ਇਹਦਾ ਵੱਡਾ ਨੁਕਸਾਨ ਉਹਨਾਂ ਦੇ ਝੂਠ ਦਾ ਹੁਣ ਝਾੜੂ ਵਾਲਿਆਂ ਨੂੰ ਹੀ ਹੋਣਾ ਹੈ ਜੀ